ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪਿਛਲੇ ਦਿਨੀ ਨਗਰ ਕੌਂਸਲ ਦੀ ਪ੍ਰਧਾਨ नेहा ਪਤਨੀ ਜੋਗਿੰਦਰ ਕੁਮਾਰ ਨੰਦੂ ਜਿਨ੍ਹਾਂ ਦੇ ਪਿਤਾ ਸ੍ਰੀ ਅੱਲਾ ਦਿੱਤਾ ਜੀ ਆਪਣੀ ਸੰਸਾਰੀਕ ਯਾਤਰਾ ਪੂਰੀ ਕਰਦੇ ਹੋਏ 15 ਜੁਲਾਈ ਨੂੰ ਗੁਰੂ ਚਰਣਾ ਵਿੱਚ ਜਬ ਬਿਰਾਜੇ ਸਨ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਅੱਜ ਸੰਧੂ ਡ੍ਰੀਮ ਲੈਂਡ ਪੈਲੇਸ ਵਿੱਚ ਭੋਗ ਪਾਏ ਗਏ ਗੁਰਬਾਣੀ ਕੀਰਤਨ ਦੇ ਨਾਲ ਕੀਰਤਨੀ ਜਥੇ ਵੱਲੋਂ ਸੰਗਤਾਂ ਨੂੰ ਨੇਹਾਲ ਕੀਤਾ ਗਿਆ ਇਸ ਮੌਕੇ ਵੱਡੀ ਗਿਣਤੀ ਵਿੱਚ ਪਹੁੰਚੀ ਲੀਡਰਸ਼ਿਪ ਅਤੇ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦੇ ਪਿਤਾ ਨੂੰ ਸ਼ਰਧਾਂਜਲੀ ਦਿੰਦੇ ਹੋਏ ਸ਼ਰਦਾ ਦੇ ਫੁੱਲ ਭੇਟ ਕੀਤੇ ਗਏ। ਅਰਦਾਸ ਤੋਂ ਬਾਅਦ ਉਹਨਾਂ ਦੇ ਪੁੱਤਰ ਜੋਗਿੰਦਰ ਕੁਮਾਰ, ਨੰਦੂ ਬਲਵਿੰਦਰ ਕੁਮਾਰ ਅਤੇ ਰਜਿੰਦਰ ਕੁਮਾਰ ਦੀ ਪਗੜੀ ਦੀ ਰਸਮ ਅਦਾ ਕੀਤੀ ਗਈ। ਉਪਰੰਤ ਰਾਜਨਵੀਰ ਸਿੰਘ ਕੁਮਾਨ ਹਲਕਾ ਇੰਚਾਰਜ, ਸ੍ਰੀ ਹਰਗੋਬਿੰਦਪੁਰ, ਐਸਜੀਪੀਸੀ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ, ਬਾਬਾ ਰਣਜੀਤ ਸਿੰਘ ਵੱਲੋਂ ਇਸ ਪਰਿਵਾਰ ਨੂੰ ਸਰੂਪੇ ਭੇਂਟ ਕੀਤੇ ਗਏ। ਗੱਲਬਾਤ ਕਰਦਿਆਂ ਗੁਰਇਕਬਾਲ ਸਿੰਘ ਮਾਹਲ ਹਲਕਾ ਕਾਦਿਆਂ ਦੇ ਇੰਚਾਰਜ ਰਾਜਨ ਬੀਰ ਸਿੰਘ ਹਲਕਾ ਇੰਚਾਰਜ ਸ੍ਰੀ ਹਰਗੋਬਿੰਦਪੁਰ ਅਤੇ ਗੁਰਿੰਦਰਪਾਲ ਸਿੰਘ ਗੋਰਾ ਨੇ ਕਿਹਾ ਕਿ ਅੱਜ ਅਸੀਂ ਸ੍ਰੀ ਅੱਲਾ ਦਿੱਤਾ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਆਏ ਹਾਂ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਪਰਿਵਾਰ ਆਪਣੀ ਮਿਹਨਤ ਸਦਕਾ ਗਰੀਬੀ ਤੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਹਨ ਪਰਮਾਤਮਾ ਹਮੇਸ਼ਾ ਇਸ ਪਰਿਵਾਰ ਨੂੰ ਤਰੱਕੀ ਬਖਸ਼ੇ ਅਖੀਰ ਜੋਗਿੰਦਰਪਾਲ ਨੰਦੂ ਜੀ ਵੱਲੋਂ ਆਏ ਹੋਏ ਸਾਰੇ ਸੱਜਣਾ ਮਿੱਤਰਾਂ ਦਾ ਧੰਨਵਾਦ ਕੀਤਾ ਗਿਆ ਇਸ ਮੌਕੇ ਮਹਿਲਾ ਵਿੰਗ ਬੀਜੇਪੀ ਪ੍ਰਧਾਨ ਕੁਲਵਿੰਦਰ ਕੌਰ gulshan verma ashwani verma mc parshotam hans ashok kumar abrol vasse sucha singh jol mc ginni partiya mc vijay kumar joginder singh sandu is to ilawa vaddi ginti vich lokan vallon sharda de full page kite gaye kadiyan to kulwinder singh partiya di report vai gurdeep kaalsah vai gurji ki fate mai rajanbir singh kaman halqa chardishramni akali dal sri hirmpur ਅੱਜ ਮੇਰੇ ਬਹੁਤ ਹੀ ਪਿਆਰੇ ਮਿੱਤਰ ਜਗਿੰਦਰ ਕੁਮਾਰ ਜੀ ਨੰਦੂ ਜੀ ਜੋ ਕਾਦਿਆਨਗਰ ਕਾਉਂਸਲ ਨਗਰਪੰਚਾਇਤ ਦੇ ਪ੍ਰਧਾਨ ਵੀ ਨੇ ਉਹਨਾਂ ਦੇ ਫਾਦਰ ਸਾਹਿਬ ਇਸ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਗਏ ਨੇ ਅੱਜ ਉਹਨਾਂ ਦੀ ਇੱਕ ਅਖਤਮ ਵਿਦਾਈ ਦੀ ਜਿਹੜੀ ਰਸਮ ਆ ਉਹ ਪਾਈਂਡੇ ਨੇ ਉਸ ਰਸਮ ਦੇ ਵਿੱਚ ਸ਼ਮੂਲੀਅਤ ਕੀਤੀ ਆ ਔਰ ਮੈਂ ਮਹਿਸੂਸ ਕਰਦਾ ਕਿ ਅੱਜ ਜਗENDER KUMAR NANDU JI ਜੋ ਵੀ ਨੇ ਉਹ ਆਪਣੇ ਸਤਿਕਾਰਯੋਗ ਪਿਤਾ ਜੀ ਦੀ ਬਦੌਲਤ ਨੇ ਔਰ ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਤੇ ਇੱਥੋਂ ਤੱਕ ਵੀ ਨਗਰ ਪੰਚਾਇਤ ਕਾਦੀਆਂ ਦਾ ਨਗਰ ਕੌਂਸਲ ਕਾਦੀਆਂ ਦਾ ਪ੍ਰਧਾਨ ਬਣਨਾ ਬੜੀ ਵੱਡੀ ਪ੍ਰਾਪਤੀ ਆ ਮੈਂ ਨਮਨ ਕਰਦਾ ਮੈਂ ਸਤਿਕਾਰ ਦਿੰਦਾ ਸਰਦਾਰ ਆਪਣੇ ਜਗENDER NANDU JI ਦੇ ਫਾਦਰ ਸਾਹਿਬ ਨੂੰ ਜਿਨ੍ਹਾਂ ਦੀ ਬਦੌਲਤ ਅੱਜ ਉਹ ਇੱਥੇ ਨੇ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜੋਗ ਸਤਾਨ ਬਖਸ਼ਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਅਸੀਂ ਆਪਣੇ ਬਹੁਤ ਸਤਿਕਾਰਯੋਗ ਬਾਉ ਅੱਲਾ ਦਿੱਤਾ ਜੀ ਦੀ ਅੰਤਮ ਕਿਰਿਆ ਦੇ ਵਿੱਚ ਇਕੱਠੇ ਹੋਏ ਆ ਸਾਰੇ ਰਿਸ਼ਤੇਦਾਰ ਸੱਜਣ ਮਿੱਤਰ ਬਹੁ ਅੱਲਾ ਦਿੱਤਾ ਜੀ ਇੱਕ ਬਹੁਤ ਹੀ ਵਧੀਆ ਇਨਸਾਨ ਸਨ ਜੇ ਨਾ ਅੱਲਾ ਦਿੱਤਾ ਸੀ ਨਾ ਤੇ ਉਹ ਹੈ ਵੀ ਬੜੇ ਰੱਬ ਨੂੰ ਮੰਨਣ ਵਾਲੇ ਸਨ ਤੇ ਉਹ ਇੱਕ ਇਹੋ ਜਿਹੇ ਸ਼ਖਸ ਦਾ ਜਿਹੜਾ ਚਲੇ ਜਾਣਾ ਉਹ ਪਰਿਵਾਰ ਵਾਸਤੇ ਸਮਾਜ ਵਾਸਤੇ ਬਹੁਤ ਵੱਡਾ ਕੱਟ ਹੈ ਮੈਂ ਇਸ ਬਕਰੇ ਵਿੱਚ ਸਮੁੱਚੇ ਪਰਿਵਾਰ ਦੇ ਨਾਲ ਖੜਾ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਕਿਆ ਹੈ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾ ਚ ਮਾਸ ਬਖਸ਼ੇ ਪਿੱਛੇ ਪਰਿਵਾਰ ਨੂੰ ਪਾਣਾ ਮੰਨ ਦਾ ਬਲ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦੁਖਦਾਈ ਸਮਾਂ ਜਦੋਂ ਇੱਕ ਬਾਪ ਦਾ ਸਾਆ ਫਿਰ ਤੋਂ ਚਲਾ ਗਿਆ ਅਡੇ ਸ਼ਹਿਰ ਦੇ ਬਹੁਤ ਸਤਕਾਰਯੋਗ ਦਾਉ ਅੱਲਾਹ ਦਿੱਤਾ ਜੀ ਪਰਮਾਤਮਾ ਦੇ ਭੇਜੀ ਰੂਹ ਇਸ ਸੰਸਾਰ ਤੇ ਆਏ ਹਨ ਉਹ ਸਵਾਸ ਪੂਰੇ ਹੋ ਗਏ ਪਰਮਾਤਮਾ ਦਾ ਬਲਾਵਾ ਆ ਗਿਆ ਇਸ ਧਰਤੀ ਤੋਂ ਜਾਣਾ ਪਿਆ ਪਰ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਬਾਪ ਬੱਚਿਆਂ ਲਈ ਇੱਕ ਕੇਟੀਅਮ ਹੈ ਉਹ ਠੰਡੀਆਂ ਸ਼ਾਮਾਂ ਓਹ ਖਡੌਣਿਆ ਦੀ ਦੁਕਾਨ ਟਾਲੇ ਵੱਜ ਜਾਂਦੇ ਆ ਜਦੋਂ ਬਾਪ ਸਿਰ ਤੋਂ ਜਾਂਦਾ ਅੱਜ ਸਾਡੀ ਨਗਰ ਕੌਂਸਲ ਕਾਦੀਆਂ ਦੇ ਪ੍ਰਧਾਨ ਸ੍ਰੀ ਜਗENDER ਪਾਲ ਜੀ ਉਹਨਾਂ ਦੀ ਧਰਮ ਪਤਨੀ ਨੀਹਾ ਜੀ ਜਿੱਥੇ ਉਹਨਾਂ ਨੂੰ ਬਹੁਤ ਵੱਡਾ ਦੁੱਖ ਹੈ ਉਤੇ ਉਹਨਾਂ ਦੇ ਭਰਾ ਬਲਵਿੰਦਰ ਜੀ ਰਜਿੰਦਰ ਜੀ ਬਾਕੀ ਸਾਰਾ ਪਰਿਵਾਰ ਉਸ ਬਾਪ ਦੇ ਜਾਣ ਕਰਕੇ ਬਹੁਤ ਦੁਖੀ ਰਹਿ ਬਜ਼ੁਰਗੀਆਂ ਅਸੀਸਾਂ ਬਜ਼ੁਰਗ ਦੀਆਂ ਰਹਿਣ ਤਾਂ ਜਿਵੇਂ ਕਰਕੇ ਮੈਂ ਸਮਝਦਾ ਅੱਜ ਇਹ ਸਾਡਾ ਨੰਦੂ ਭਰਾ ਇੱਥੋਂ ਤੱਕ ਪਹੁੰਚਿਆ ਇਸ ਬਜ਼ੁਰਗ ਦਾ ਚੰਗਾ ਬੀਜਿਆ ਤੇ ਚੰਗੀ ਕਮਾਈ ਇਹਦੇ ਮੂੰਹੇ 'ਚ ਪਾਈ ਹੈ ਇਹ ਜਹਾਨਾ ਸੰਸਾਰ ਤੋਂ ਸਾਰਿਆਂ ਅੱਜ ਅੱਲਾਹ ਦਿੱਤਾ ਜਿਹਦੇ ਜਾਣ ਦਾ ਜਿਹਦੇ ਪਰਿਵਾਰ ਨੂੰ ਘਾਟਾ ਸਾਨੂੰ ਇਲਾਕੇ ਨੂੰ ਸਮਾਜ ਨੂੰ ਵੀ ਘਾਟਾ ਹੈ ਮਾਲਕ ਰਹਿਮਤ ਕਰੇ ਬਖਸ਼ਿਸ਼ ਕਰੇ ਉਹਨਾਂ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ਣ ਪਿਛੇ ਪਰਿਵਾਰ ਨੂੰ ਪਾਣਾ ਮੰਨਣ ਦੀ ਸਮਰੱਥਾ ਤੇ ਤਾਕਤ ਬਖਸ਼ਣ ਤੇਰਾ ਪਾਣਾ ਉਹ ਹੀ ਮਨਾਏ ਜਿਸ ਨੂੰ ਹੋਏ ਬਿਆਲਾ ਗੁਰੂ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਸਦੀਵ ਕਾਲ ਦੀ ਰੱਖ ਕੇ ਪਰਿਵਾਰ ਨੂੰ ਪਾਣਾ ਮੰਨਣ ਦੀ ਸਮਰੱਥਾ ਬਖਸ਼ਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਜੀ ਦੇ ਜੋ ਜੋ ਵਾਸਤੇ ਉਸ ਦੇ ਵਿੱਚ ਆਉਂਦੀ ਸਾਰੇ ਜਿੰਨੇ ਸੰਗਤਾਂ ਦੇ ਸਾਰੇ ਨੂੰ ਬਹੁਤ ਬੋ ਤਾਂ ਮਾਦ ਕਿਤੇ ਤੁੱਖ ਦੇ ਸਮੇਂ ਵਿੱਚ ਕੋਈ ਇੱਥੇ ਪਹੁੰਚੇ ਜੇ